सोशल मीडिया पर जहां खबरें फटाफट वायरल हो जाती हैं, वहीं सोशल मीडिया अब लोगों के लिए कहीं ना कहीं जहां इंसाफ का जरिया भी बनता है, तो वहीं सोशल मीडिया पर लोग खुलकर अपने मन की बात भी रखते हैं। अगर वो खुशी की बात हो तो खुशी की बात को सोशल मीडिया के जरिए जाहिर करते हैं, या फिर अगर दुख की बात हो तो दुख की बात को भी फेसबुक पर लाइव होकर अपने मन की बात को रखते हैं। ऐसा ही एक मामला जहां पर एक नशेड़ी आदमी कहा जा रहा है कि उसने फेसबुक पर लाइव होकर अपने दिल की बात रखी, किस तरीके से उसको उसके परिवार वालों की तरफ से, उसके रिश्तेदारों की तरफ से परेशान किया जा रहा है और अब तंग होकर वो अपनी जीवन लीला को समाप्त करने जा रहा है, जिसके बाद उसने कोई जहरीली वस्तु निगल ली और अपनी जीवन लीला को समाप्त कर लिया है। लेकिन आखिर इसके पीछे कारण क्या था, कौन परेशान कर रहा था, या फिर परिवार में ऐसी क्या मजबूरी हो गई थी, कौन सी ऐसी बातचीत हुई जिसके कारण इस युवक ने ऐसा कदम उठाया। तो आइए आपको वो तस्वीरें दिखाते हैं और बताते हैं कि आखिर पूरा मामला क्या है और कहाँ का है। आपको बता दें कि मोगा जिले के गांव मिनिया में लगभग 40 साल का एक युवक जो जगराज सिंह 22 मार्च को फेसबुक पर लाइव हुआ था और अपने छोटे भाई और एक रिश्तेदार महिला पर तंग परेशान करने के आरोप लगाए। जमीनी विवाद का ये पूरा मामला था जो बताया जा रहा है, ऐसा आरोप लगाया गया। और उसने ये भी कहा है कि कुछ महीने पहले उसका एक्सीडेंट भी हो गया था और उसका छोटा भाई और ये रिश्तेदार जिसमें महिला जो है वो उसको तंग कर रही है, परेशान कर रहे हैं, जिसके बाद उसने अपनी जीवन लीला को समाप्त करने का फैसला लिया। जब युवक की तरफ से अपनी जीवन लीला को समाप्त कर लिया गया, तब ये सूचना जब पुलिस को दी गई तो पुलिस ने धारा 306 के तहत जगराज सिंह के भाई दिलबाग सिंह उर्फ बग्गू और रिश्तेदार जो महिला पिंकी के नाम से जानी जाती है उसके खिलाफ मामला भी दर्ज कर लिया है। इसके आगे पुलिस का क्या कहना है, आइए सुनते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੈਨੂੰ ਮੇਰੇ ਭਰਾ ਨੇ ਤੇ ਪੈਂਕੀ ਨੇ ਮਰਨ ਲਈ ਮਜਬੂਰ ਕਰਿਆ, ਆਤਮ ਹੱਤਿਆ ਕਰਨ ਲਈ, ਕਿਉਂਕਿ ਮੈਂ ਪੈਂਕੀ ਦੇ ਤੇ ਬਾਗੋ ਦੀ ਵੀਡੀਓ ਬਣਾਈ ਸੀਗੀ ਜਿਹੜੀ ਇਹਨਾਂ ਨੂੰ ਪਤਾ ਲੱਗ ਗਈ ਸੀਗੀ, ਤੇ ਮੇਰਾ ਚੂਲਾ ਟੁੱਟਿਆ ਵਾ। ਮੈਂ ਘਰੇ ਰਹਿੰਦਾ ਸੀ, ਘਰੇ ਸਾਡੇ ਕੋਈ ਨਹੀਂ ਸੀਗਾ। ਫਿਰ ਇਹਨਾਂ ਨੇ ਕੀ ਕਰਿਆ, ਪੈਂਕੀ ਆਉਂਦੀ ਰਹੀ ਬਾਗੋ ਕੋਲੇ ਦਿਨੇ, ਰਾਤ ਨੂੰ ਨਹੀਂ ਆਈ ਜਮਾਂ। ਮੇਰੇ ਘਰ ਵਾਲੀ ਪੜ੍ਹਾਉਣ ਚਲੀ ਜਾਂਦੀ ਸੀ, ਉਹ ਦਿਨੇ ਘਰੇ ਆ ਜਾਂਦੀ ਸੀ। ਜੋ ਦਿਨੇ ਘਰੇ ਆ ਜਾਂਦੀ ਸੀਗੀ, ਇਹ ਦੋਨੇ ਬੈੱਡਾਂ ਦੇ ਉੱਪਰ ਸੈਕਸ ਕਰਦੇ ਸੀ। ਮੈਂ ਇਹਨਾਂ ਨੂੰ ਰੋਕਦਾ ਸੀ ਵੀ ਮਾੜਾ ਕੰਮ ਆ, ਇਹ ਨਾ ਕਰੋ।
ਫਿਰ ਬਾਗੋ ਨੇ ਮੇਰੇ ਫੋਨ ਦੇ ਵਿੱਚੋਂ ਮੇਰੇ ਕੰਨ ਨੂੰ ਪਿਸਤੌਲ ਲਾ ਕੇ ਵੀਡੀਓ ਡਿਲੀਟ ਕਰੀ। ਨਾਲ ਪੈਂਕੀ ਸੀਗੀ। ਬਾਗੋ ਨੇ ਕਹਿੰਦੀ ਗੋਲੀ ਮਾਰ ਇਹਦੇ ਜੇ ਨਹੀਂ ਕਰਦਾ। ਉਹ ਪਿਸਤੌਲ ਵੀ ਕੱਢਿਆ ਜਾਵੇ ਵੀ ਕਿੱਥੇ ਆ। ਉਦਾਂ ਇਹ ਸਮਾਜ ਸੇਵੀ ਆ, ਕੰਮ ਇਹ ਕਿਹੜੇ ਕਰਦਾ ਏ? ਕੰਮ ਇਹ ਪੁੱਠੇ ਕਰਦਾ ਏ। ਪਿੰਡ ਦੇ ਵਿੱਚ ਸਮਾਜ ਸੇਵੀ ਕਹਾਉਂਦਾ ਆਪਣੇ ਆਪ ਨੂੰ, ਪ੍ਰਧਾਨ ਕਹਾਉਂਦਾ ਏ ਕਲੱਬ ਦਾ, ਸਮਾਜ ਸੇਵਾ ਦਾ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਮੇਰੀ ਮੌਤ ਦਾ ਜ਼ਿੰਮੇਦਾਰ ਇਹ ਆ, ਦਿਲਬਾਗ ਸਿੰਘ ਬਾਗੋ ਤੇ ਪੈਂਕੀ। ਫਿਰ ਇਹਨੇ ਇੱਕ ਦਿਨ ਕੀ ਕਰਿਆ, ਜਗਰਾਵਾਂ ਤੋਂ ਡਾਂਸਰਾਂ ਲਿਆਂਦੀਆਂ ਘਰੇ ਰਾਤ ਨੂੰ। ਮੈਂ ਉਹ ਵੀ ਬਹੁਤ ਰੋਕਿਆ, ਪਰ ਇਹ ਰੁਕਿਆ ਨਹੀਂ। ਇਹ ਕਹਿੰਦਾ ਮੈਂ ਤਾਂ ਐਂ ਕਰੂੰਗਾ, ਮੇਰੇ ਤੇ ਜਵਾਨੀ ਆ, ਕਹਿੰਦਾ ਤੇਰੇ ਤੋਂ ਲੰਘ ਗਈ। ਫਿਰ ਇਹ ਦੂਜੇ ਦਿਨ ਪਿਸਤੌਲ ਲਾ ਕੇ ਕਹਿੰਦਾ ਆਪਦੇ ਘਰ ਵਾਲੇ ਨੂੰ ਤੰਗ ਕਰਿਆ ਕਰ, ਕੁੱਟਿਆ ਕਰ, ਉਹਨੂੰ ਮਾਰਿਆ ਕਰ। ਮੈਂ ਡਰ ਗਿਆ, ਮੈਂ ਉਹਨੂੰ ਗਾਲਾਂ ਕੱਢਣ ਲੱਗ ਗਿਆ। ਜਦੋਂ ਗਾਲਾਂ ਕੱਢਣ ਲੱਗ ਗਿਆ, ਕਈ ਦਿਨ ਕੱਢੀਆਂ, ਇਹਨਾਂ ਡਰਦੇ ਨੇ। ਫਿਰ ਉਹ ਮੈਨੂੰ ਛੱਡ ਕੇ ਚਲੀ ਗਈ ਅੱਕ ਕੇ। ਮੈਂ ਮਜਬੂਰ ਸੀਗਾ, ਉਹ ਚਲੀ ਗਈ। ਫਿਰ ਪੈਂਕੀ ਕਹਿੰਦੀ ਕਿਉਂ ਹੁਣ ਕਿਵੇਂ ਆ? ਕਹਿੰਦੀ ਮੈਂ ਤਾਂ ਆਈਂ ਆਉਂਗੀ, ਕਹਿੰਦੀ ਤੂੰ ਨਹੀਂ ਮੈਨੂੰ ਰੋਕ ਸਕਦਾ। ਮੈਂ ਕਿਹਾ ਮੇਰੇ ਘਰ ਵਾਲੀ ਲਿਆ ਦਿਓ। ਕਹਿੰਦੀਆਂ ਅਸੀਂ ਨੀ ਲਿਆ ਕੇ ਦੇਣੀ, ਭੁੱਖਾ ਮਰ, ਗਲੀਆਂ 'ਚ ਧੱਕੇ ਖਾ। ਉਦਾਂ ਦਾ ਇਹਦੇ ਗਾਤਰਾ ਪਾਇਆ ਵਾ, ਅੰਮ੍ਰਿਤਧਾਰੀ ਆ, ਕੰਮ ਇਹ ਕਿਹੜੇ ਕਰਦੀ ਆ। ਇਹਨੇ ਮੈਨੂੰ ਮਰਨ ਲਈ ਮਜਬੂਰ ਕੀਤਾ, ਪੈਂਕੀ ਨੇ ਤੇ ਬਾਗੋ ਨੇ, ਮੇਰੇ ਭਰਾ ਨੇ। ਪੈਂਕੀ ਹੈਗੀ ਆ ਕੈਨੇਡਾ ਵਾਲੀ ਪ੍ਰੇਮ ਦੇ ਘਰ ਵਾਲੀ। ਇਹਨੇ ਬਹੁਤ ਲੂਤੀਆਂ ਲਾਈਆਂ ਸਾਡੇ ਵਿੱਚ, ਸਾਡੀ ਲੜਾਈ ਪਾਈ ਰੱਖੀ। ਮੈਂ ਇਹਨਾਂ ਤੋਂ ਅੱਕ ਕੇ ਆਤਮ ਹੱਤਿਆ ਕਰਨ ਲੱਗਿਆ। ਮੇਰੀ ਮੌਤ ਦੇ ਜ਼ਿੰਮੇਦਾਰ ਦੋ ਬੰਦੇ ਆ, ਇੱਕ ਪੈਂਕੀ, ਇੱਕ ਮੇਰਾ ਭਰਾ ਦਿਲਬਾਗ ਸਿੰਘ ਬਾਗੋ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਉੱਦਾਂ ਇਹ ਸਮਾਜ ਸੇਵੀ ਆ, ਮੇਰਾ ਧੱਕਾ ਕਰਦੇ ਆ, ਮੈਨੂੰ ਥਾਂ ਨਹੀਂ ਦਿੰਦੇ ਸੀਗੇ, ਮੈਨੂੰ ਪੈਲੀ ਨਹੀਂ ਦਿੰਦੇ ਸੀਗੇ। ਜਿਹੜੀ ਮੇਰੀ ਪਿਓ ਦਾਦੇ ਦੀ ਉਹ ਆ ਬਰਸਾਰਤ, ਉਹ ਨਹੀਂ ਦਿੰਦੇ ਸੀ। ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ।
ਫਿਰ ਪਿੰਕੀ ਕਹਿੰਦੀ ਮੈਂ 3 ਲੱਖ ਰੁਪਇਆ ਥਾਣੇ ਦੇ ਦੂੰਗੀ, ਮਰਨਾ ਤਾਂ ਮਰ ਜਾ ਤੂੰ। ਕਹਿੰਦੀ ਸਾਡਾ MLA Manjeet Bilaspur ਵਾਲਾ ਤੇ ਇੱਕ ਸਾਡਾ ਹਰਜੀਤ ਡਾਕਟਰ ਡੈਰੀ ਵਾਲਾ, ਕਹਿੰਦੀ ਤੂੰ ਸਾਡਾ ਕੀ ਵਿਗਾੜ ਲੇਗਾ, ਅਸੀਂ ਤੇਰੇ ਘਰ ਵਾਲੀ ਦਾ ਮੂੰਹ ਬੰਦ ਕਰਾ ਦਿਆਂਗੇ। ਮੈਂ ਇਹਨਾਂ ਦਾ ਬਹੁਤ ਅੱਕ ਚੁੱਕਿਆ, ਮਰਨ ਲਈ ਮਜਬੂਰ ਹੋ ਗਿਆ, ਆਤਮ ਹੱਤਿਆ ਕਰਨ ਲੱਗਿਆ ਮੈਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿੱਥੋਂ ਤੱਕ ਇਹਦਾ ਸੁਸਾਈਡ ਦਾ ਨੋਟਿਸ ਲਿਆ ਜੀ ਉਹਨੇ ਬੰਦੇ ਨੇ, ਉਹ ਗਲਤ ਲੈ ਗਿਆ ਜੀ। ਜਿਹੜੇ ਉਹਨੇ ਨਾਂ ਲਏ ਨੇ ਉਹ ਨਸ਼ੇ ਦੀ ਬਾਅਦ ਘਾਟ 'ਚ ਹੀ ਲੈ ਗਿਆ ਜੀ। ਜਿੱਥੋਂ ਤੱਕ ਦਿਲਬਾਗ ਦਾ ਕੰਮ ਆ, ਦਿਲਬਾਗ ਉਹਦਾ ਬ੍ਰਦਰ ਆ ਮੁੰਡੇ ਦਾ, ਜਿੰਨੀ ਦੇਖ ਰੇਖ ਕਰਦਾ ਸੀਗਾ। ਉਹਦਾ ਕੋਈ ਐਕਸੀਡੈਂਟ ਹੋਇਆ ਉਦੋਂ ਵੀ ਦਿਲਬਾਗ ਨੇ ਪੈਸੇ ਲਾਏ ਜੀ। ਜਿਹੜਾ ਦਿਲਬਾਗ ਦਾ ਕਰੈਕਟਰ ਹੈਗਾ, ਕੋਈ ਦਿਲਬਾਗ ਇੱਕ ਸਮਾਜ ਸੇਵਾ ਕਲੱਬ ਦਾ ਮੋਢੀ ਸੀ। ਸਾਡੇ ਪਿੰਡ ਦੀ ਬਹੁਤ ਵਧੀਆ ਕਲੱਬ ਕੰਮ ਕਰਦੇ ਆ, ਜਿਹਦਾ ਨਾਂ ਸੀਗਾ ਸਮਾਜ ਸੇਵਾ ਕਲੱਬ। ਪਹਿਲਾਂ ਹੋਰ ਮੁੰਡਾ ਅਗਵਾਈ ਕਰਦਾ ਸੀ, ਉਸ ਤੋਂ ਬਾਅਦ ਦਿਲਬਾਗ ਕਰਨ ਲੱਗ ਗਿਆ ਜੀ। ਦਿਲਬਾਗ ਦਾ ਬ੍ਰਦਰ ਸੀਗਾ, ਉਹ ਪਹਿਲਾਂ ਥੋੜ੍ਹਾ ਜਿਹਾ ਮਾੜਾ ਮੋਟਾ ਨਸ਼ੇ ਨੁਸ਼ਿਆਂ 'ਚ ਪੈ ਗਿਆ ਜੀ, ਕੋਈ ਦਾਰੂ ਦੱਪਾ ਪੀਣ ਲੱਗ ਗਿਆ ਜੀ। ਦਿਲਬਾਗ ਨੇ ਉੱਤੇ ਪੈਸੇ ਵੀ ਲਾਏ, ਉਹਨੂੰ ਬਚਾਇਆ ਵੀ। ਹੁਣ ਉਹਦਾ ਐਕਸੀਡੈਂਟ ਹੋ ਗਿਆ ਸੀ, ਚੂਕਣਾ ਕਰੈਕ ਹੋ ਗਿਆ ਸੀ, ਉਹ ਵੀ ਪੈਸੇ ਲਾਏ। ਜਿਹੜਾ ਦਾ ਮਾੜਾ ਮੋਟਾ ਆਪਦਾ ਘਰੇਲੂ ਡਿਸਪਿਊਟ ਹੋਊਗਾ, ਉਹ ਬੈਠ ਕੇ ਨਿਬੜ ਜਾਣਾ ਚਾਹੀਦਾ ਸੀਗਾ ਜੀ। ਜਿਹੜਾ ਉਹ ਤੋਹਮਤ ਲਾਉਂਦਾ ਏ, ਉਹ ਬਿਲਕੁਲ ਨਜਾਇਜ਼ ਕਹਿ ਗਿਆ, ਜਿਹੜਾ ਉਹ ਠੀਕ ਨਹੀਂ ਕੰਮ, ਨਿੰਦਣਯੋਗ ਆ ਜੀ ਉਹ।
ਬੀਇੰਗ ਸਰਪੰਚ, ਤੁਹਾਡੇ ਕੋਲ ਕਿਤੇ ਇਹਨਾਂ ਦਾ ਮੈਟਰ ਆਇਆ ਸੀ ਕੋਈ ਇਹਨਾਂ ਦੀ ਕੋਈ ਪ੍ਰਾਪਰਟੀ ਦਾ ਡਿਸਪਿਊਟ ਜਾਂ?
ਨਹੀਂ, ਮੈਂ ਵੈਸੇ ਹੀ ਅਪ ਡਾਊਨ ਕਰਦਾ ਰਿਹਾ, ਬੰਦੇ ਹੀ ਸਹਿਯੋਗੀ ਸੀਗੇ ਸਾਡੇ ਜੀ, ਬਹੁਤ ਵਧੀਆ, ਕਿਉਂਕਿ ਖਾਨਦਾਨੀ ਪਰਿਵਾਰ ਆ ਜੀ।
ਅੱਛਾ, ਤੁਹਾਡਾ ਕਾਫੀ ਆਪ ਆਉਣਾ ਜਾਣਾ ਪਿਆ।
ਮੇਰਾ ਆਪਸ ਵਿੱਚ ਮੇਲ ਮਿਲਾਪ ਆ। ਮੈਂ ਪਹਿਲਾਂ ਕਾਲੂ ਨੂੰ ਵੀ ਮਿਲ ਕੇ ਗਿਆ ਸੀ ਕੁਛ ਦਿਨ ਪਹਿਲਾਂ, ਮੈਨੂੰ ਰਸਤੇ 'ਚ ਵੀ ਮਿਲਿਆ ਸੀਗਾ। ਮੈਂ ਕਿਹਾ ਤੇਰਾ ਇਲਾਜ ਕਰਾਈ ਜਾਂਦਾ ਦਿਲਬਾਗ ਵਧੀਆ। ਉਹਨੂੰ ਵੈਸੇ ਵਹਿਮ ਪੈ ਗਿਆ ਸੀਗਾ ਵੀ ਮੇਰੀ ਜਿਹੜੀ ਲੱਤ ਆ ਇਹ ਤੁਰਨੀ ਨਹੀਂ, ਜਦ ਕਿ ਉਹ ਤੁਰਦਾ ਸੀ ਹੈ। ਉਹ ਦੂਜੇ ਟਰਾਈ 'ਚ ਸਾਈਕਲ 'ਤੇ ਵੀ ਮੇਰੇ ਹਿਸਾਬ ਉਦੋਂ ਬਾਕਰ ਵੀ ਲੈਂਦਾ ਸੀਗਾ, ਤੁਰਿਆ ਫਿਰਦਾ ਲੈਂਦਾ ਸੀਗਾ, ਅਤੇ ਦਿਲਬਾਗ ਉਹਦਾ ਇਲਾਜ ਵੀ ਕਰਾ ਰਿਹਾ ਸੀ।
ਕਿਉਂ ਲਿਆ ਜੀ ਉਹਨੇ ਨਾਂ ਫਿਰ ਇਸ ਤਰ੍ਹਾਂ ਜੀ?
ਕੀ ਹੁਣ ਜਾਂ ਤਾਂ ਜੀ ਉਹਦੇ ਮਾਈਂਡ 'ਚ ਹੀ ਆ ਗਿਆ ਕੋਈ ਗੱਲਬਾਤ, ਜਾਂ ਫਿਰ ਬਾਅਦ ਘੱਟ ਡਿਪਰੈਸ਼ਨ ਦੇ ਵਿੱਚ, ਜਾਂ ਕੋਈ ਦਾਰੂ ਦੂਰੂ ਪੀਣ ਦੇ ਚੱਕਰ 'ਚ ਲੈ ਗਿਆ ਜੀ ਨਾ।
ਮਤਲਬ ਕਿ ਜੋ ਕੰਮ ਹੋਇਆ ਤੁਹਾਡੇ ਹਿਸਾਬ ਨਾਲ ਨਸ਼ੇ।
ਹਾਂ, ਜਿੱਥੋਂ ਤੱਕ ਇਹਦਾ ਉਹ ਲੇਡੀ ਦਾ ਸਵਾਲ ਆ, ਕੁੜੀ ਦਾ ਤੇ ਇਹਦਾ ਦਿਲਬਾਗ ਦਾ, ਬਿਲਕੁਲ ਉਹ ਨਿਰਦੋਸ਼ ਆ। ਦੇਖੋ, ਅਸੀਂ ਪਿੰਡ ਦੇ ਬੰਦਿਆਂ ਪੱਖਪਾਤ ਨਹੀਂ ਕਰਦੇ। ਸੁਸਾਈਡ ਹੋਇਆ, ਗਲਤ ਹੋਇਆ। ਜਿਹੜਾ ਉਹ ਦੋ ਬੰਦਿਆਂ ਦੇ ਨਾਂ ਲੈ ਗਿਆ, ਉਹ ਗਲਤ ਲੈ ਗਿਆ। ਉਹਨੂੰ ਦਿਲਬਾਗ ਨੂੰ ਇਨਸਾਫ ਮਿਲਣਾ ਚਾਹੀਦਾ। ਦਿਲਬਾਗ 'ਤੇ ਕੋਈ ਪਰਚਾ ਨਹੀਂ ਹੋਣਾ ਚਾਹੀਦਾ, ਕਿਉਂਕਿ ਪਰਿਵਾਰਕ ਹੀ ਮਸਲਾ ਏ, ਬੈਠ ਕੇ ਵੀ ਸੁਲਝ ਸਕਦਾ ਸੀਗਾ ਇਹ। ਉਹਨੇ ਨਾਂ ਲੈਣੇ ਨਹੀਂ ਚਾਹੀਦੇ ਸੀ, ਉਹਨੂੰ ਨਾਂ ਗਲਤ ਲੈ ਗਿਆ ਉਹ।
ਕੀ ਤੁਹਾਡਾ ਮਤਲਬ ਦਿਲਬਾਗ ਨਿਰਦੋਸ਼ ਹੈ?
ਜਾਂ ਬਿਲਕੁਲ ਦਿਲਬਾਗ ਨਿਰਦੋਸ਼ ਆ ਜੀ।
ਤੇ ਕੀ ਮੰਗ ਕਰਦੇ?
ਇਸ ਵਿਸ਼ੇ 'ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਦਿਲਬਾਗ 'ਤੇ ਪਰਚਾ ਜਿਹੜਾ ਉਹ ਨਾ ਹੋਵੇ, ਦਿਲਬਾਗ ਆਪਦੇ ਘਰੇ ਆਵੇ, ਕਿਉਂਕਿ ਦਿਲਬਾਗ ਹੀ ਰਹਿ ਗਿਆ ਪਿੱਛੇ ਇਕੱਲਾ ਜੀ। ਪਿਤਾ ਦੀ ਡੈਥ ਹੋਈ ਵੀ ਆ, ਚਾਚੇ ਤਾਏ ਵੀ ਸੀਗੇ ਦੋ ਵਿਚਾਰੇ, ਡੈਥ ਹੋ ਗਈ ਉਹਨਾਂ ਦੀ, ਅਤੇ ਮਾਂ ਬੈਠੀ ਆ, ਮਾਂ ਬਿਰਧ ਆ। ਉਹ ਵਿਚਾਰਾ ਜਿਹੜਾ ਕਾਲੂ ਸੀਗਾ ਉਹ ਸੁਸਾਈਡ ਕਰ ਗਿਆ ਜੀ ਆਪਦੇ ਸਾਥ।
ਬਿਲਕੁਲ ਦਿਲਬਾਗ ਵੀ ਨਿਰਦੋਸ਼ ਆ, ਜਿਹੜਾ ਮੈਂ ਵੀਡੀਓ ਦੇਖੀ ਆ ਜੀ, ਅਸੀਂ ਕੋਲ ਤਾਂ ਹੈ ਨਹੀਂ ਸੀ। ਜਿੱਥੋਂ ਤੱਕ ਉਹ ਦੋ ਬੰਦਿਆਂ ਨੇ, ਜਿਵੇਂ ਉਹ ਲੇਡੀ ਦਾ ਨਾਂ ਲੈ ਗਿਆ, ਉਹ ਵੀ ਇੱਕ ਚੰਗੇ ਘਰਾਣੇ ਦੀ ਕੁੜੀ ਆ, ਉਹਨਾਂ ਦੇ ਆਪਸ ਵਿੱਚ ਰਿਸ਼ਤੇਦਾਰੀ ਦੇ ਸੰਬੰਧ ਆ, ਮਾਸੀ ਚਾਚੇ ਤਾਏ ਦੇ ਪੁੱਤ ਆ ਉਹ।
ਉਹਨੇ ਇੱਕ ਚੀਜ਼ ਹੋਰ ਬੋਲੀ ਹੈ, ਉਹ ਕਹਿੰਦਾ ਹੈਗਾ ਵੀ ਮੈਂ ਇਹਨਾਂ ਦੀ ਕੋਈ ਵੀਡੀਓ ਬਣਾ ਲਈ ਸੀਗੀ ਔਰ ਫਿਰ ਮੇਰੇ ਰਿਵਾਲਵਰ ਰੱਖ ਕੇ ਤੇ ਮੇਰੇ ਤੋਂ ਵੀਡੀਓ ਡਿਲੀਟ ਕਰਾਈ।
ਨਹੀਂ, ਨਾ ਤਾਂ ਦੇਖੋ ਰਿਵਾਲਵਰ ਵਾਲਾ ਬੰਦਾ ਉਹ ਐਡਾ ਤਾਂ ਨਹੀਂ, ਅਸੀਂ ਤਾਂ ਮੈਂ ਤਾਂ ਅੱਜ ਤੱਕ ਦੇਖਿਆ ਨਹੀਂਗਾ।
ਕਿੱਦਾਂ
ਜਿਹੜੀ ਵੀਡੀਓ ਵਾਲਾ ਸਵਾਲ ਆ ਉਹ ਤਾਂ ਫਿਰ ਆਪਾਂ ਕੋਲੇ ਨਹੀਂ ਹੈਗੇ ਜੀ, ਜਾਂ ਬਣਾਈ ਜਾਂ ਨਹੀਂ ਬਣਾਈ ਉਹ ਤਾਂ ਕਹਿ ਹੀ ਦੇਣਾ। ਹੁਣ ਤੁਸੀਂ ਆਮ ਹੀ ਦੇਖ ਲਓ ਵੀ ਜੇ ਕਿਸੇ 'ਤੇ ਆਪਾਂ ਧੱਬਾ ਲਾਉਣਾ ਤਾਂ ਪੜਕ ਦੇ ਕੇ ਕਹਿ ਹੀ ਦੇਣਾ ਏ। ਇੰਨੀਆਂ ਬੇਨਤੀਆਂ ਅਸੀਂ ਤਾਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਕਰਦੇ ਹਾਂ ਜਿਹੜੇ ਇਹਨੂੰ ਡੀਲ ਕਰਦੇ ਆ, ਵੀ ਉਹਨੂੰ ਚੰਗੀ ਤਰ੍ਹਾਂ ਜਾਂਚ ਕੇ, ਚੰਗੀ ਤਰ੍ਹਾਂ ਪਰਖ ਕੇ ਜਿਹੜਾ ਦਿਲਬਾਗ ਵਾਲਾ ਪਰਚਾ ਉਹ ਕੈਂਸਲ ਕੀਤਾ ਜਾਵੇ, ਦਿਲਬਾਗ ਨੂੰ ਤੇ ਉਸ ਕੁੜੀ ਨੂੰ ਜਾਂ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਸਾਰੇ ਨਾਲ ਆ, ਸਮੁੱਚੇ ਪਰਿਵਾਰ ਦੇ ਨਾਲ ਆ। ਕਾਲੂ ਵਾਲਾ ਜਿਹੜਾ ਬੜਾ ਦੁੱਖ ਆ ਕਿਉਂਕਿ ਉਹਦੀ ਧੀ ਆ ਇੱਕ, ਜਿਹੜਾ ਪਰਚੇ ਪੁਰਚਿਆਂ ਵਾਲੇ ਕੰਮ ਚੋਂ ਕੱਟ ਕੇ ਉਹਦਾ, ਬਸ ਇੰਨੀ ਕੁ ਬੇਨਤੀ ਹੈ ਸਰ।
ਜੀ, ਇਹ ਪਿੰਡ ਮੀਨੀਆਂ ਦਾ ਮਾਮਲਾ, ਜਿੱਥੇ ਇੱਕ ਸਾਨੂੰ ਜਿਹੜੀ ਵੀਡੀਓ ਉਹਦੇ ਸੰਬੰਧ 'ਚ ਇੱਕ ਉਹਦੀ ਵਾਈਫ ਨੇ, ਪਤਨੀ ਨੇ ਸਟੇਟਮੈਂਟ ਲਿਖਵਾਈ ਹੈ, ਜਿਹਦੇ ਸੰਬੰਧ 'ਚ ਅਸੀਂ ਮੁਕੱਦਮਾ ਅੰਡਰ ਸੈਕਸ਼ਨ 306 29/24 ਦਰਜ ਰਜਿਸਟਰ ਕੀਤਾ, ਜਿਹਦੇ 'ਚ ਉਹ ਦੋਸ਼ ਲਗਾ ਰਿਹਾ ਕਿ ਮੈਂ ਤੰਗ ਪਰੇਸ਼ਾਨ ਆ ਕੇ ਆਪਣੇ ਭਾਈ ਦਾ ਨਾਂ ਲਿਆ ਦਿਲਬਾਗ ਸਿੰਘ ਅਤੇ ਇੱਕ ਔਰਤ ਦਾ ਨਾਂ ਲੈ ਰਿਹਾ ਵੀ ਜਿਨ੍ਹਾਂ ਤੋਂ ਤੰਗ ਪਰੇਸ਼ਾਨ ਆ ਕੇ ਮੈਂ ਆਤਮ ਹੱਤਿਆ ਕਰ ਰਿਹਾ, ਜਿਹਦੇ ਸੰਬੰਧ 'ਚ ਅਸੀਂ ਇੱਕ ਦੋਸ਼ੀ ਜਿਹੜਾ ਹੈਗਾ ਦਿਲਬਾਗ ਸਿੰਘ, ਉਹਨੂੰ ਗ੍ਰਿਫਤਾਰ ਕੀਤਾ ਅਤੇ ਦੂਜੀ ਜਿਹੜੀ ਦੋਸ਼ਣ ਉਹਦੀ ਤਲਾਸ਼ ਕਰ ਰਹੇ ਹਾਂ, ਜਲਦ ਤੋਂ ਜਲਦ ਗ੍ਰਿਫਤਾਰੀ ਕਰਾਂਗੇ।
ਉਹਦੇ 'ਚੋਂ ਬੋਲ ਰਿਹਾ ਹੈਗਾ ਜੀ ਵੀ ਉਹਦੇ ਵੱਲੋਂ ਕੋਈ ਵੀਡੀਓ ਬਣਾਈ ਗਈ ਸੀਗੀ ਔਰ ਇਹਦੀ ਕੰਨ ਪੱਟੀ ਦੇ ਉੱਤੇ ਰਿਵਾਲਵਰ ਰੱਖ ਕੇ ਉਹ ਵੀਡੀਓ ਵੀ ਡਿਲੀਟ ਵਗੈਰਾ ਕਰਵਾਈ ਗਈ, ਹੋਰ ਤਾਂ ਜ਼ਮੀਨ ਦਾ ਵੀ ਕੋਈ ਰੌਲਾ ਮਾਮਲਾ ਦੱਸ ਰਿਹਾ ਹੈਗਾ ਜੀ।
ਇਹ ਤਫਤੀਸ਼ ਦਾ ਵਿਸ਼ਾ, ਦੌਰਾਨੇ ਤਫਤੀਸ਼ ਇਹ ਸਾਰੇ ਤੱਥ ਵਾਚੇ ਜਾਣਗੇ ਜੋ ਜੋ ਉਹਨੇ ਸਟੇਟਮੈਂਟ ਆਪਦੀ ਵੀਡੀਓ 'ਚ ਕਿਹਾ ਜੀ।
ਹੁਣ ਕੀ ਕਾਰਵਾਈ ਕੀਤੀ ਉਹਦੇ ਤੁਹਾਡੇ?
ਹੁਣ ਅੱਗੇ ਫਰਦਰ ਇਨਵੈਸਟੀਗੇਸ਼ਨ ਕੰਟੀਨਿਊ ਕਰ ਰਹੇ ਹਾਂ ਅਸੀਂ ਸਰ, ਅਤੇ ਜਿਹੜਾ ਇਹਦਾ ਅੱਜ ਕੋਰਟ 'ਚ ਪੇਸ਼ ਕਰਾਂਗੇ, ਫਰਦਰ ਰਿਮਾਂਡ ਲਵਾਂਗੇ, ਜਿਹੜੀ ਬਣਦੀ ਪੁੱਛਗਿੱਛ ਦੇ ਕਰਕੇ ਜਿਹੜੇ ਤੱਥ ਆ ਉਹਨਾਂ ਦੇ ਆਧਾਰ 'ਤੇ ਜਿਹੜੇ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਇਹ ਬਿਆਨ ਕਿਹਦੇ ਵੱਲੋਂ ਹੋਏ ਆ ਜੀ ਇਹਦੇ?
ਬਿਆਨ ਉਹਦੀ ਪਤਨੀ ਹੈ, ਉਹਦੀ ਮ੍ਰਿਤਕ ਦੀ ਪਤਨੀ ਵੱਲੋਂ।